ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਸੁਖਬੀਰ ਸਿੰਘ ਬਾਦਲ, ਪੰਜਾਬ ਦੇ ਸਾਬਕਾ ਮੁੱਖ ਮੰਤਰੀ, ਜਿਹੜੇ ਲੰਮੇ ਸਮੇਂ ਤੋਂ ਜੁੜੇ ਹੋਏ ਲੋਕ ਉਹਨਾਂ ਦੇ ਨਾਲ, ਉਹਨਾਂ ਲੋਕਾਂ ਲਈ ਇੱਕ ਬਹੁਤ ਵੱਡੀ ਖਬਰ ਹੈ, ਕਿਉਂਕਿ ਲੰਮੇ ਸਮੇਂ ਤੋਂ ਉਹਨਾਂ ਨੇ ਪੰਜਾਬ ਦੇ ਅੰਦਰ ਰਾਜ ਕੀਤਾ, ਯਾਨੀ 25 ਸਾਲ ਤੱਕ ਉਹਨਾਂ ਨੇ ਰਾਜ ਕੀਤਾ। ਔਰ ਅੱਜ ਤੁਹਾਨੂੰ ਉਹਨਾਂ ਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ, ਜਿਹੜਾ ਪੂਰੇ ਪੰਜਾਬ ਦੇ ਲੋਕਾਂ ਨੂੰ ਅਪੀਲ ਵੀ ਕੀਤੀ ਗਈ ਹੈ ਔਰ ਅਕਾਲ ਤਖਤ ਸਾਹਿਬ ਤੋਂ ਕੀਤੀ ਗਈ ਹੈ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨਹੀਂ ਰਹੇ ਔਰ ਅੱਜ ਤੁਹਾਨੂੰ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ ਮੈਂ। ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਯਾਨੀ ਉਹਨਾਂ ਨੇ ਕੰਮ ਵੀ ਕਰਵਾਏ, ਪਰ ਹੈਰਾਨੀ ਦੀ ਗੱਲ ਤਾਂ ਇਹ ਵੀ ਅਕਾਲ ਤਖਤ ਸਾਹਿਬ ਤੋਂ ਬਹੁਤ ਵੱਡੀ ਅਪੀਲ ਕੀਤੀ ਗਈ ਹੈ ਪੂਰੇ ਪੰਜਾਬ ਦੇ ਲੋਕਾਂ ਨੂੰ ਕਿ ਭਾਈ ਜਿਹੜੀ ਅਪੀਲ ਕੀਤੀ ਹੈ ਇਹਨੂੰ ਧਿਆਨ ਦੇ ਨਾਲ ਸੁਣਨਾ, ਔਰ ਉਸ ਤੋਂ ਬਾਅਦ ਇਹਨਾਂ ਗੱਲਾਂ ਦੇ ਉੱਤੇ ਪੂਰੇ ਪੰਜਾਬ ਦੇ ਲੋਕਾਂ ਨੂੰ ਕਿਹਾ ਗਿਆ ਕਿ ਭਾਈ ਅਮਲ ਵੀ ਕਰਨਾ, ਕਿਉਂਕਿ ਮੁੱਖ ਮੰਤਰੀ ਦੇ ਨਾਲ ਜੁੜੀ ਖਬਰ, ਜਿਹੜੇ ਪੰਜਾਬ ਦੇ ਕਈ ਵਾਰ ਯਾਨੀ ਮੁੱਖ ਮੰਤਰੀ ਵੀ ਰਹੇ, ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਕੇ 25 ਸਾਲ ਤੱਕ ਯਾਨੀ ਉਹਨਾਂ ਨੇ ਰਾਜ ਕੀਤਾ। ਔਰ ਅੱਜ ਇੱਕ ਖਬਰ ਐਸੀ ਆ ਗਈ ਹੈ, ਜਿਹੜੇ ਉਹਨਾਂ ਨੂੰ ਚਾਹੁਣ ਵਾਲੇ ਨੇ, ਬਲਕਿ ਜਿਹੜੇ ਨਹੀਂ ਵੀ ਚਾਹੁੰਦੇ, ਉਹਨਾਂ ਲੋਕਾਂ ਲਈ ਵੀ ਇੱਕ ਬਹੁਤ ਵੱਡੀ ਗੱਲ ਕਹੀ ਜਾ ਰਹੀ ਹੈ ਕਿ ਇਸ ਗੱਲ ਦੇ ਉੱਤੇ ਅਮਲ ਕਰਨਾ ਹੈ। ਕਿਉਂਕਿ ਸੁਖਬੀਰ ਸਿੰਘ ਬਾਦਲ ਇੱਕ ਉਹ ਨੇਤਾ ਨੇ ਜਿਹੜੇ ਅਕਸਰ ਪੂਰਾ ਪੰਜਾਬ ਹੀ ਨਹੀਂ ਬਲਕਿ ਪੂਰੇ ਵਰਲਡ ਦੇ ਵਿੱਚ ਜਾਣੇ ਗਏ ਸੀ। ਅੱਜ ਵੀ ਜੇ ਗੱਲ ਕਰੀਏ ਤਾਂ ਪੰਜਾਬ ਨੂੰ ਛੱਡ ਕੇ ਬਹੁਤ ਸਾਰੀਆਂ ਸਟੇਟਾਂ ਯਾਨੀ ਇਹਨਾਂ ਦੀਆਂ ਵਾਕਿਫ ਨੇ। ਜਿਵੇਂ ਕਿ ਪਿੱਛੇ ਜਿਹੇ ਇੱਕ ਇੰਟਰਵਿਊ ਆਉਂਦੀ ਹੈ, ਉਹਦੇ ਵਿੱਚ ਜ਼ਿਕਰ ਹੁੰਦਾ ਸੁਖਬੀਰ ਸਿੰਘ ਬਾਦਲ ਦਾ, ਬਕਾਇਦਾ ਤੌਰ ਤੇ ਇਹ ਗੱਲ ਕਹੀ ਜਾਂਦੀ ਹੈ ਉਹਨਾਂ ਦੇ ਭਤੀਜੇ ਵੱਲੋਂ ਕਿ ਭਾਈ ਜਿਹੜਾ ਸੁਖਬੀਰ ਸਿੰਘ ਬਾਦਲ ਹੈ ਤਾਂ ਬਹੁਤ ਵੱਡੀ ਉਹਨਾਂ ਦੀ ਪਹੁੰਚ ਹੈ, ਬੰਬਈ ਤੱਕ ਕਹਿੰਦੇ ਉਹਨਾਂ ਦੀ ਪਹੁੰਚ ਹੈ। ਪਰ ਅੱਜ ਤੁਹਾਨੂੰ ਜਿਹੜੀ ਵੀਡੀਓ ਦਿਖਾਉਂਦੇ ਆ, ਬੜੀ ਹੈਰਾਨੀ ਵਾਲੀ ਗੱਲ ਹੈ। ਤਾਂ ਅਕਾਲ ਤਖਤ ਸਾਹਿਬ ਤੋਂ ਬਹੁਤ ਵੱਡੀ ਅਪੀਲ ਕਿਉਂ ਕੀਤੀ ਜਾ ਰਹੀ ਹੈ, ਇਹ ਵੀ ਬਹੁਤ ਵੱਡੀ ਅਹਿਮ ਗੱਲ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਇੱਕ ਐਸਾ ਯਾਨੀ ਭਾਣਾ ਵਰਤ ਗਿਆ, ਪੂਰਾ ਪੰਜਾਬ ਯਾਨੀ ਹੈਰਾਨ ਹੋ ਗਿਆ। ਕਿਉਂਕਿ ਵਿੱਚ ਤਾਂ ਲੋਕ ਇਹ ਵੀ ਕਹਿ ਰਹੇ ਨੇ, ਕਹਿੰਦੇ ਸੁਖਬੀਰ ਸਿੰਘ ਬਾਦਲ ਨੂੰ ਜਿਹੜੇ ਕੌਮ ਦੇ ਨਾਲ ਕਹਿੰਦੇ ਦੋਸ਼ ਕੀਤੇ, ਉਹਨਾਂ ਦੀ ਸਜ਼ਾ ਮਿਲੀ ਹੈ। ਬਕਾਇਦਾ ਤੁਹਾਨੂੰ ਮੈਂ ਵੀਡੀਓ ਦਿਖਾਊਂਗਾ। ਕਹਿੰਦੇ ਇਹਨਾਂ ਨੇ ਕੌਮ ਦੇ ਨਾਲ ਜਿਹੜੀਆਂ ਗਦਾਰੀਆਂ ਕੀਤੀਆਂ ਔਰ ਬਹੁਤ ਸਾਰੇ ਸਿੱਖਾਂ ਦਾ ਕਹਿੰਦੇ ਵੀ ਇਹਨਾਂ ਨੇ ਘਾਣ ਕੀਤਾ। ਔਰ ਪਿਛਲੇ ਸਮੇਂ ਦੇ ਵਿੱਚ ਜਦੋਂ ਕਿ ਪ੍ਰਕਾਸ਼ ਸਿੰਘ ਬਾਦਲ ਜਿਉਂਦੇ ਸੀ, ਉਸ ਵਕਤ ਦੀਆਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਹੀਆਂ ਜਾ ਰਹੀਆਂ ਨੇ। ਔਰ ਹੁਣ ਅਕਾਲ ਤਖਤ ਸਾਹਿਬ ਦੇ ਉੱਤੋਂ ਕਿਹੜੀ ਅਪੀਲ ਕੀਤੀ ਜਾ ਰਹੀ ਹੈ, ਤਾਂ ਸੁਣੋ ਜਰਾ ਧਿਆਨ ਦੇ ਨਾਲ, ਕਿਉਂਕਿ ਅਪੀਲ ਪੂਰੇ ਪੰਜਾਬ ਨੂੰ ਕੀਤੀ ਜਾ ਰਹੀ ਹੈ। ਦੇਖੋ, ਸੁਖਬੀਰ ਸਿੰਘ ਬਾਦਲ ਨਾਲ ਕਿਹੜਾ ਭਾਣਾ ਵਰਤਿਆ, ਕਿਉਂ ਨਹੀਂ ਪੰਜਾਬ ਦੇ ਮੁੱਖ ਮੰਤਰੀ ਰਹੇ, ਔਰ ਅੱਜ ਤੁਹਾਡੇ ਸਾਹਮਣੇ ਤੁਹਾਡੇ ਸਾਰੇ ਪੰਜਾਬ ਦੇ ਲੋਕਾਂ ਦੀਆਂ ਅੱਖਾਂ ਖੋਲ੍ਹਣ ਵਾਸਤੇ ਇਹ ਜਿਹੜੀ ਵੀਡੀਓ ਹੈ, ਇਹ ਤੁਹਾਨੂੰ ਅਕਾਲ ਤਖਤ ਸਾਹਿਬ ਤੋਂ ਅਪੀਲ ਕੀਤੀ ਜਾ ਰਹੀ ਹੈ। ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਅਗਲੇ ਵਿਚਾਰ ਤੁਹਾਡੇ ਨਾਲ ਸਾਂਝੇ ਕਰੂੰਗਾ, ਜਿਹੜੇ ਕਿ ਬੜੇ ਹੀ ਅਹਿਮ ਨੇ, ਕਿਉਂਕਿ ਇਹ ਅਪੀਲ ਕਰਨ ਵਾਲਾ ਕੌਣ ਹੈ? ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਕੀ ਕਹਿ ਰਹੇ ਨੇ, ਸੁਣੋ ਜਰਾ ਧਿਆਨ ਦੇ ਨਾਲ।
ਰਿਹਾ।
ਤੇ ਉਹਨਾਂ ਨੇ ਤੁਹਾਡੇ ਨਾਲ ਸਮਝੌਤਾ ਕਰਨ ਵਾਸਤੇ ਆਉਣਾ ਹੈ। ਤੇ ਜੇ ਉਹਨਾਂ ਨਾਲ ਤੁਸੀਂ ਸਮਝੌਤਾ ਕਰਨ ਵਾਸਤੇ ਸਹਿਮਤੀ ਦਿੱਤੀ ਤੇ ਸਮਝ ਲਓ ਤੁਸੀਂ ਜ਼ਹਿਰ ਖਾ ਲਿਆ।
ਬੋਲੇ ਸੋ ਨਿਹਾਲ।
ਖੁਦਕੁਸ਼ੀ ਹੈ ਸੁਖਬੀਰ ਸਿੰਘ ਬਾਦਲ ਨਾਲ ਸਮਝੌਤਾ ਕਰਨਾ, ਖੁਦਕੁਸ਼ੀ। ਇਸ ਖੁਦਕੁਸ਼ੀ ਨੂੰ ਨਾ ਕਰਿਓ ਹੁਣ, ਕਿਉਂਕਿ ਪੰਜਾਬ ਦੇ ਲੋਕਾਂ ਨੇ ਇਹਨਾਂ ਲੋਕਾਂ ਨੂੰ ਘਰੇ ਬਿਠਾਇਆ ਹੈ ਤੇ ਜਿਨ੍ਹਾਂ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੇ ਘਰੇ ਬਿਠਾਇਆ ਹੈ, ਉਹਨਾਂ ਨੂੰ ਅਸੀਂ ਪੰਜਾਬ ਦੇ ਲੋਕਾਂ ਦੇ ਸਿਰਾਂ ਤੇ ਨਹੀਂ ਬੈਠਣ ਦੇਵਾਂਗੇ ਹੁਣ। ਇਹ ਘਰੇ ਹੀ ਰਹਿਣਗੇ ਔਰ ਇਹਨਾਂ ਨੂੰ ਘਰ ਦੇ ਅੰਦਰ ਵਾੜ ਕੇ ਤਾਲਾ ਲਾ ਕੇ ਆਵਾਂਗੇ। ਇਸ ਮਕਸਦ ਲਈ ਇਹ ਪੰਜ ਮੈਂਬਰੀ ਕਮੇਟੀ ਤੁਰੀ ਹੋਈ ਹੈ। ਮੈਂ ਸਾਧ ਸੰਗਤ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਅਮਰਿੰਦਰ ਸਿੰਘ ਜੀ ਲਿਬੜਾ, ਗੁਰਜੀਤ ਸਿੰਘ ਜੀ, ਜਿੰਨੇ ਵੀ ਇਹ ਪ੍ਰੋਗਰਾਮ ਦੇ ਆਰਗੇਨਾਈਜ਼ਰ ਨੇ, ਨਾਂ ਵਾਹਿਗੁਰੂ ਆਪ ਜਾਣਦੇ ਆ। ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਇਸ ਪ੍ਰੋਗਰਾਮ ਦਾ ਆਯੋਜਨ ਕੀਤਾ ਹੈ ਔਰ ਤੁਸੀਂ 10 ਵਜੇ ਤੋਂ ਬੈਠੇ ਸੁਣ ਰਹੇ ਹੋ। ਸੁਣ ਕੇ ਘਰਾਂ ਨੂੰ ਜਾ ਕੇ ਬੈਠ ਨਾ ਜਾਇਓ। ਉਹ ਹੁੰਦੇ ਨਾ ਇੱਕ, ਉਹ ਪਿੰਡਾਂ ਸ਼ਹਿਰਾਂ ਦੇ ਵਿੱਚ ਫਿਰਦੇ ਹੁੰਦੇ ਆ ਜੀ, ਆ ਤੁਸੀਂ ਜੀ ਇੱਕ ਮੈਂਬਰ ਬਣਾਓ, ਇੱਕ ਮੈਂਬਰ ਬਣ ਜਾਓ, ਫਿਰ ਤੁਹਾਨੂੰ ਲਾਭ ਮਿਲੂਗਾ। ਲਾਭ ਕਿਵੇਂ ਮਿਲੂ? ਦੋ ਮੈਂਬਰ ਗਾਂਹ ਬਣਾਓ, ਫਿਰ ਉਹ ਦੋ ਮੈਂਬਰ ਦੋ ਦੋ ਹੋਰ ਮੈਂਬਰ ਬਣਾਉਣ। ਉਹਨਾਂ ਨੂੰ ਲਾਭ ਮਿਲਦਾ ਨਹੀਂ ਮਿਲਦਾ ਮੈਨੂੰ ਨਹੀਂ ਪਤਾ, ਉਹ ਤਾਂ ਠੱਗੀ ਪੁੱਗਾ ਹੁੰਦਾ। ਪਰ ਮੈਂ ਆਪ ਜੀ ਨੂੰ ਇਹ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਇੱਕ ਦੋਵਾਂ ਨੂੰ ਜੋੜੋਗੇ ਤੇ ਦੋ ਗਾਂਹ ਦੋਵਾਂ ਦੋਵਾਂ ਨੂੰ ਜੋੜਨਗੇ ਤੇ ਅਸੀਂ ਪੰਜਾਬ ਲਈ ਕੁਝ ਕਰ ਸਕਾਂਗੇ। ਨਹੀਂ, ਪੰਜਾਬ ਨੂੰ ਡੁੱਬਣੋਂ ਬਚਾਉਣਾ ਬਹੁਤ ਔਖਾ ਹੈ। ਪੰਜਾਬ ਨੂੰ ਖਾਣ ਵਾਲੇ ਬਹੁਤ ਆ ਗਏ ਨੇ, ਬਚਾਉਣ ਵਾਲਾ ਕੋਈ ਨਹੀਂ ਰਿਹਾ ਪੰਜਾਬ ਨੂੰ।
ਤਾਂ ਇੱਥੇ ਹੁਣ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਬੰਨੀਓਂ ਇੱਕ ਬਹੁਤ ਵੱਡੀ ਅਪੀਲ ਕੀਤੀ ਗਈ ਹੈ, ਪੰਜਾਬ ਦੇ ਲੋਕਾਂ ਨੂੰ ਕੀਤੀ ਗਈ ਹੈ। ਸੁਖਬੀਰ ਸਿੰਘ ਬਾਦਲ, ਮੈਂ ਸ਼ੁਰੂਆਤ ਦੇ ਵਿੱਚ ਕਿਉਂ ਕਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਨਹੀਂ ਰਹੇ, ਉਹ ਪੰਜਾਬ ਦੇ ਵਾਕਈ ਨਹੀਂ ਹੈਗੇ। ਨਾ ਇਹਨਾਂ ਦਾ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦਾ ਬਣਿਆ ਔਰ ਨਾ ਇਹਨਾਂ ਦਾ ਸੁਖਬੀਰ ਸਿੰਘ ਬਾਦਲ ਬਣਿਆ। ਕੋਈ ਵੀ ਬਾਦਲ ਕਾ ਲਾਣੇ ਦੇ ਵਿੱਚੋਂ ਪੰਜਾਬ ਦਾ ਨਹੀਂ ਹੈਗਾ। ਐਸੇ ਕਰਕੇ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਨਹੀਂ ਰਹੇ ਪੰਜਾਬ ਦੇ। ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਗਿਆਨੀ ਹਰਪ੍ਰੀਤ ਸਿੰਘ ਬੰਨੀਓਂ, ਜਥੇਦਾਰ ਬੰਨੀਓਂ, ਜਿਹੜੇ ਕਿ ਪਹਿਲਾਂ ਜਥੇਦਾਰ ਰਹਿ ਚੁੱਕੇ ਨੇ। ਉਹ ਕਹਿੰਦੇ ਨੇ ਪੰਜਾਬ ਨੂੰ ਖਾਣ ਵਾਲੇ ਤਾਂ ਬਹੁਤ ਨੇ, ਪੰਜਾਬ ਨੂੰ ਬਚਾਉਣ ਵਾਲੇ ਬਹੁਤ ਲੋਕ ਘੱਟ ਨੇ। ਔਰ ਹੁਣ ਧਿਆਨ ਨਾਲ ਸੁਣਨ ਦੀ ਲੋੜ ਆ ਵੀ ਕਿਹਾ ਕੀ ਸੀ ਅੱਗੇ ਉਹਨਾਂ ਨੇ। ਉਹਨਾਂ ਨੇ ਕਿਹਾ ਕਿ ਪੰਜਾਬ ਦਾ ਬੱਚਾ ਬੱਚਾ ਇਹਨਾਂ ਗੱਲਾਂ ਦੇ ਉੱਤੇ ਅਮਲ ਕਰਨਾ ਜ਼ਰੂਰੀ ਹੈ, ਕਿਉਂਕਿ ਅੰਮ੍ਰਿਤਪਾਲ ਸਿੰਘ ਔਰ ਜਗਤਾਰ ਸਿੰਘ ਹਵਾਰਾ, ਇਹਨਾਂ ਨੂੰ ਬਾਹਰ ਲਿਆਉਣ ਬਾਰੇ ਵੀ ਬਹੁਤ ਵੱਡੀ ਗੱਲ ਹੈ, ਕਿਉਂਕਿ ਖੇਤਰੀ ਪਾਰਟੀ ਜਿਹੜੀ ਹੁੰਦੀ ਹੈ, ਉਹ ਵਾਕਈ ਇਕੱਲੇ ਪੰਜਾਬ ਨੂੰ ਬਚਾਉਣ ਦੀ ਗੱਲ ਕਰਦੀ ਹੈ। ਔਰ ਜਿਹੜੀਆਂ ਸਾਡੀਆਂ ਸਟੇਟਾਂ ਦੀਆਂ ਪਾਰਟੀਆਂ ਦੀ ਗੱਲ ਕਰੀਏ, ਜਿਹੜੀ ਰਾਜਨੀਤੀ ਹੁੰਦੀ ਹੈ, ਇਹ ਇਕੱਲੀਆਂ ਸਟੇਟਾਂ ਦੇ ਵਿੱਚ ਸਰਕਾਰ ਬਣਾਉਣ ਦੀ ਗੱਲ ਕਰਦੀ ਹੈ। ਇਹ ਪੰਜਾਬ ਨੂੰ ਜਾਂ ਆਪਣੀ ਸਟੇਟ ਬਚਾਉਣ ਦੀ ਗੱਲ ਨਹੀਂ ਕਰ ਸਕਦੀ। ਸੋ ਇਸੇ ਕਰਕੇ ਜਥੇਦਾਰ ਜਿਹੜੇ ਰਹਿ ਚੁੱਕੇ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਵੱਲੋਂ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਪੰਜਾਬ ਨੂੰ ਖਾਣ ਵਾਲੀਆਂ ਬਹੁਤ ਸਾਰੀਆਂ ਪਾਰਟੀਆਂ ਨੇ। ਪਹਿਲਾਂ 25 ਸਾਲ ਇਹਨਾਂ ਨੇ ਖਾਧਾ, ਫਿਰ ਉਸ ਤੋਂ ਪਹਿਲਾਂ ਕਾਂਗਰਸ ਖਾਂਦੀ ਰਹੀ, ਆ ਹੁਣ ਜਿਹੜਾ ਸਾਡਾ ਪੰਜਾਬ ਝਾੜੂ ਸਰਕਾਰ ਨੇ ਖਤਮ ਕੀਤਾ। ਕਿਹੜਾ ਪੰਜਾਬ ਦਾ ਮੁੱਦਾ ਜਿਹੜੇ ਉੱਪਰ ਤੁਹਾਨੂੰ ਲੱਗਦਾ ਹੋਵੇ ਵੀ ਕੰਮ ਹੋ ਰਿਹਾ? ਪੰਜਾਬ ਦਿਨ ਤੋਂ ਦਿਨ ਥੱਲੇ ਜਾ ਰਿਹਾ, ਪੰਜਾਬ ਦੇ ਵਿੱਚ ਨੌਜਵਾਨੀ ਬਿਲਕੁਲ ਖਤਮ ਹੁੰਦੀ ਜਾ ਰਹੀ ਹੈ, ਘਰਾਂ ਦੇ ਵਿੱਚ ਮਾਤਮ ਛਾਏ ਜਾ ਰਹੇ ਨੇ। ਤਾਂ ਇੱਥੇ ਸਾਡੇ ਪੰਜਾਬ ਦੀ ਇੱਕ ਇੱਕ ਆਵਾਮ ਨੂੰ, ਕੱਲੇ ਕੱਲੇ ਬੱਚੇ ਨੂੰ ਇਹ ਪਹਿਰਾ ਦੇਣ ਦੀ ਲੋੜ ਪੈ ਗਈ ਹੈ। ਕਹਿੰਦੇ ਵੀ ਹੁਣ ਅਮਲ ਕਰਨਾ ਜ਼ਰੂਰੀ ਹੈ। ਅੰਮ੍ਰਿਤਪਾਲ ਸਿੰਘ ਵਰਗੇ ਨੌਜਵਾਨਾਂ ਨੇ ਖੇਤਰੀ ਪਾਰਟੀ ਖੜੀ ਕੀਤੀ ਹੈ, ਉਹ ਇਸ ਕਰਕੇ ਕੀਤੀ ਹੈ ਕਿ ਪੰਜਾਬ ਦੇ ਲੋਕਾਂ ਨੂੰ ਬਚਾਇਆ ਜਾ ਸਕੇ। ਤਾਂ ਜਿੰਨੇ ਵੀ ਤੁਸੀਂ ਸਾਡੇ ਪੰਜਾਬੀ ਭੈਣ ਭਰਾ ਇਹਨਾਂ ਗੱਲਾਂ ਦੇ ਹੱਕ ਵਿੱਚੋਂ, ਤਾਂ ਸੁਖਬੀਰ ਸਿੰਘ ਬਾਦਲ ਜਿਹੜੇ ਮੁੱਖ ਮੰਤਰੀ ਸੀਗੇ ਪੰਜਾਬ ਦੇ, ਉਹ ਵਾਕਈ ਪੰਜਾਬ ਦੇ ਨਹੀਂ ਰਹੇ। ਇਸੇ ਕਰਕੇ ਮੈਂ ਸ਼ੁਰੂਆਤ ਦੇ ਵਿੱਚ ਇਹ ਵਰਡ ਯੂਜ਼ ਕੀਤਾ ਕਿ ਨਹੀਂ ਰਹੇ ਪੰਜਾਬ ਦੇ ਮੁੱਖ ਮੰਤਰੀ ਸਾਬਕਾ ਸੁਖਬੀਰ ਸਿੰਘ ਬਾਦਲ, ਉਹ ਕਦੇ ਪੰਜਾਬ ਦੇ ਨਹੀਂ ਬਣੇ। ਮੈਂ ਇਸ ਕਰਕੇ ਇਹ ਵਰਡ ਦਾ ਯੂਜ਼ ਕੀਤਾ, ਮਾਫ ਕਰਨਾ। ਔਰ ਦੂਜਾ ਨੰਬਰ, ਪੰਜਾਬ ਦੇ ਲੋਕਾਂ ਨੂੰ ਜਿਹੜੀ ਅਕਾਲ ਤਖਤ ਸਾਹਿਬ ਦੇ ਉੱਤੋਂ ਅਪੀਲ ਕੀਤੀ ਗਈ ਹੈ, ਇਸ ਗੱਲ ਤੇ ਇਕੱਲੇ ਬੱਚੇ ਬੱਚੇ ਨੇ ਅਮਲ ਕਰਨਾ ਤੇ ਆਪਣੇ ਜਿਹੜੇ ਯੋਧੇ ਉੱਠੇ ਨੇ, ਇਹਨਾਂ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ, ਯਾਨੀ ਮੋਢੇ ਨਾਲ ਮੋਢਾ ਮਿਲਾ ਕੇ ਖੜਨ ਦੀ ਲੋੜ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਤੁਸੀਂ ਇਸ ਵੀਡੀਓ ਦੇ ਹੱਕ ਵਿੱਚ ਹੋ ਤਾਂ ਵੱਡੇ ਪੱਧਰ ਤੇ ਸ਼ੇਅਰ ਕਰ ਦਿਓ ਗਰੁੱਪਾਂ ਦੇ ਵਿੱਚ, ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ। ਮੇਰਾ ਮਕਸਦ ਤੁਹਾਡੇ ਤੱਕ ਇਹਦਾ ਸੰਦੇਸ਼ਾ ਪਹੁੰਚਾਉਣਾ ਸੀ। ਬਹੁਤ ਧੰਨਵਾਦ।